ਕੀ ਲੱਗਦਾ Jazzy B ਵੱਲੋਂ ਜਿਸ ਤਰ੍ਹਾਂ ਤੁਸੀਂ ਕਹਿੰਦੇ ਭੇਡੇ ਸ਼ਬਦ ਸੰਬੋਧਨ ਕੀਤਾ ਗਿਆ, ਵੈਸੇ ਉਹਨੂੰ ਇੰਡਸਟਰੀ ਦੇ ਵਿੱਚ Entertainment ਦਾ ਜਿਹੜਾ ਸਾਧਨ ਦੱਸਿਆ ਗਿਆ।
ਆਪਣੇ ਆਪ ਨੂੰ ਮੇਨਟੇਨ ਕਰਕੇ ਰੱਖਣਾ ਚੰਗੀ ਗੱਲ ਆ, ਪਰ ਕਿਸੇ ਦੇ ਬਾਰੇ ਮਾੜੀ ਸ਼ਬਦਾਵਲੀ, ਖਾਸ ਕਰਕੇ ਔਰਤਾਂ ਦੇ ਬਾਰੇ ਮਾੜੀ ਸ਼ਬਦਾਵਲੀ ਜਿਹੜੀ ਹੈਗੀ ਇਸ ਤਰੀਕੇ ਨਾਲ ਕਿ ਤੁਸੀਂ ਜਿਸ ਔਰਤ ਨੂੰ ਭੇਡ ਕਹਿ ਕੇ ਬੁਲਾ ਰਹੇ ਹੋ, ਤੁਸੀਂ ਕਿਹਾ ਟੌਰ ਸ਼ਕੀਨਾਂ ਦੀ, ਤੂੰ ਨਹੀਂ ਜਾਣਦੀ ਭੇਡੇ, ਹਨਾ? ਭੇਡੇ ਤੁਸੀਂ ਇਸ ਸਮੁੱਚੀ ਔਰਤ ਨੂੰ ਜਗਤ ਨੂੰ ਕਹਿ ਦਿੱਤਾ। ਕੀ ਕਹਾਂ ਇਹਨਾਂ ਕਲਾਕਾਰਾਂ ਨੂੰ, ਕੀ ਕਹਾਂ ਇਹਨਾਂ ਗੀਤਕਾਰਾਂ ਨੂੰ, ਔਰਤ ਦੀ ਕੁੱਖੋਂ ਜਨਮ ਲੈ ਕੇ ਔਰਤ ਨੂੰ ਹੀ ਭੰਡਣ ਵਾਲੇ ਵੱਡੇ ਫਨਕਾਰਾਂ ਨੂੰ। Jazzy B ਜੀ ਨੇ ਚਾਹੇ ਤੁਸੀਂ ਮੇਰੇ ਨਾਲੋਂ ਉਮਰ ਦੇ ਵਿੱਚ ਬਹੁਤ ਜ਼ਿਆਦਾ ਵੱਡੇ ਹੋ, ਸਤਿਕਾਰਯੋਗ ਹੋ, ਲੇਕਿਨ ਕਹਿੰਦੇ ਨੇ ਕਿ ਗਿਵ ਰਿਸਪੈਕਟ, ਟੇਕ ਰਿਸਪੈਕਟ।
ਜਿਸ ਔਰਤ ਨੇ ਸਾਡੇ ਪੀਰ ਪੈਗੰਬਰਾਂ ਤੇ ਰਿਸ਼ੀਆਂ ਮੁਨੀਆਂ ਨੂੰ ਜਨਮ ਦਿੱਤਾ ਹੈ, ਬਹੁਤ ਸਾਰੇ ਅੱਜ Entertainment ਇੰਡਸਟਰੀ ਦੇ ਵਿੱਚ ਔਰਤ ਨੂੰ ਬੜੇ ਭੱਦੇ ਮਜ਼ਾਕ ਨਾਲ ਜਿਹੜਾ ਸੰਬੋਧਨ ਕੀਤਾ ਜਾਂਦਾ। ਸਮੇਂ-ਸਮੇਂ ਤੇ ਚਰਚਾ ਵੀ ਹੁੰਦੀ ਆ, ਪਰ ਉਸ ਤੋਂ ਬਾਅਦ ਫੇਰ Entertainment ਦਾ ਜਿਹੜਾ ਹਿੱਸਾ ਬਣ ਕੇ ਰਹਿ ਜਾਂਦਾ ਤੇ ਨਾ ਕੋਈ ਕਾਰਵਾਈ ਹੁੰਦੀ ਆ। ਤੇ ਨਵਾਂ ਵਿਵਾਦ ਹੋਇਆ Jazzy B ਦੇ ਗਾਣੇ ਦੇ ਵਿੱਚ, ਜਿਹਦੇ ਵਿੱਚ ਉਹਨੇ ਔਰਤ ਨੂੰ ਭੇਡੇ ਕਹਿ ਕੇ ਸੰਬੋਧਨ ਕੀਤਾ, ਜਿਹਨੂੰ ਲੈ ਕੇ ਔਰਤਾਂ ਦੇ ਵਿੱਚ Jazzy B ਦੇ ਖਿਲਾਫ ਰੋਸ ਆ, ਜਿਨ੍ਹਾਂ ਲੈ ਕੇ ਅੱਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਗਿੱਲ ਨੂੰ ਮੰਗ ਪੱਤਰ ਵੀ ਦਿੱਤਾ ਤੇ ਇਹਨਾਂ ਦੇ ਖਿਲਾਫ ਗਾਇਕ ਤੇ ਲੇਖਕ ਉਹਨਾਂ ਦੀ ਪੂਰੀ ਟੀਮ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਆ। ਸਾਡੇ ਨਾਲ ਦਿਸ਼ਾ ਫਾਊਂਡੇਸ਼ਨ ਦੇ ਜਿਹੜੇ ਅਹੁਦੇਦਾਰ ਨੇ, ਪ੍ਰਧਾਨ ਨੇ ਹਰਦੀਪ ਵਿਰਕ, ਇੱਕ ਪੱਤਰਕਾਰ ਵੀ ਨੇ ਤੇ ਮੰਗ ਪੱਤਰ ਦੇ ਕੇ ਆਏ ਨੇ। ਵਿਰਕ ਜੀ, ਕੀ ਲੱਗਦਾ Jazzy B ਵੱਲੋਂ ਜਿਸ ਤਰ੍ਹਾਂ ਤੁਸੀਂ ਕਹਿੰਦੇ ਭੇਡੇ ਸ਼ਬਦ ਸੰਬੋਧਨ ਕੀਤਾ ਗਿਆ, ਵੈਸੇ ਉਹਨੂੰ ਇੰਡਸਟਰੀ ਦੇ ਵਿੱਚ Entertainment ਦਾ ਜਿਹੜਾ ਸਾਧਨ ਦੱਸਿਆ ਗਿਆ, ਪਰ ਤੁਸੀਂ ਇਹਨੂੰ ਇਸ਼ੂ ਬਣਾ ਲਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਸ਼ੂ ਮੇਰੇ ਵੱਲੋਂ ਨਹੀਂ ਬਣਾਇਆ ਗਿਆ। ਤੁਹਾਡੀ ਜਾਣਕਾਰੀ ਲਈ ਬੈਨੀਪਾਲ ਜੀ ਮੈਂ ਦੱਸਾਂ ਕਿ ਜਦੋਂ ਮੈਂ ਨਵਾਂ ਨਵਾਂ ਪੱਤਰਕਾਰਤਾ ਦੇ ਵਿੱਚ ਜਿਹੜਾ ਹੈਗਾ ਕਦਮ ਰੱਖਿਆ, ਤੇ ਜਿਸ ਪਰਸਨ ਦੀ ਮੈਂ ਸਭ ਤੋਂ ਪਹਿਲੀ ਇੰਟਰਵਿਊ ਕੀਤੀ ਉਹ Jazzy B ਸੀ। ਮੈਂ ਵੀ ਉਹਦੀ ਜਿਹੜੀ ਗਾਇਕੀ ਤੋਂ ਇੰਨਾ ਕੁ ਜ਼ਿਆਦਾ ਪ੍ਰਭਾਵਿਤ ਸੀ ਕਿ ਉਹਨਾਂ ਦਾ ਗੀਤ ਤੁਹਾਨੂੰ ਯਾਦ ਹੋਏਗਾ, ਆਇਆ ਹੋਇਆ ਸੀਗਾ ਨਾਗ ਸਾਂਭ ਲੈ ਜ਼ੁਲਫਾਂ ਦੇ, ਹਨਾ? ਤੇ ਉਸ ਸਮੇਂ ਜਦੋਂ ਮੈਂ ਇੰਟਰਵਿਊ ਕੀਤੀ ਸੀ, ਇੱਕ ਤਰੀਕੇ ਦੇ ਨਾਲ ਮੈਂ ਉਹਨਾਂ ਨੂੰ ਆਈਡੀਅਲ ਮੰਨਦੀ ਸੀ, ਹਨਾ? ਪਰ ਤੁਸੀਂ ਦੇਖੋ ਕਿ ਉਮਰ ਦੀ ਇਸ ਸਟੇਜ ਦੇ ਉੱਤੇ ਕਾਫੀ ਵੱਡੀ ਉਮਰ ਦੇ ਨੇ ਹੁਣ ਇਸ ਸਮੇਂ, ਹਾਲਾਂਕਿ ਜਿਹੜਾ ਹੈਗਾ ਉਹਨਾਂ ਦਾ ਰਹਿਣੀ ਸਹਿਣੀ ਹੈਗੀ ਜਿਹੜੀ ਹੈਗੀ ਹੋਣੀ ਚਾਹੀਦੀ ਆ, ਆਪਣੇ ਆਪ ਨੂੰ ਮੇਨਟੇਨ ਕਰਕੇ ਰੱਖਣਾ ਚੰਗੀ ਗੱਲ ਆ, ਪਰ ਕਿਸੇ ਦੇ ਬਾਰੇ ਮਾੜੀ ਸ਼ਬਦਾਵਲੀ, ਖਾਸ ਕਰਕੇ ਔਰਤਾਂ ਦੇ ਬਾਰੇ ਮਾੜੀ ਸ਼ਬਦਾਵਲੀ ਜਿਹੜੀ ਹੈਗੀ ਇਸ ਤਰੀਕੇ ਨਾਲ ਕਿ ਤੁਸੀਂ ਜਿਸ ਔਰਤ ਨੂੰ ਭੇਡ ਕਹਿ ਕੇ ਬੁਲਾ ਰਹੇ ਹੋ, ਤੁਸੀਂ ਕਿਹਾ ਟੌਰ ਸ਼ਕੀਨਾਂ ਦੀ, ਤੂੰ ਨਹੀਂ ਜਾਣਦੀ ਭੇਡੇ, ਹਨਾ? ਭੇਡੇ ਤੁਸੀਂ ਇਸ ਸਮੁੱਚੀ ਔਰਤ ਨੂੰ ਜਗਤ ਨੂੰ ਕਹਿ ਦਿੱਤਾ। ਜਿਸ ਮਾਂ ਦੀ ਕੁੱਖੋਂ ਤੁਸੀਂ ਜਨਮ ਲਿਆ, ਕੀ ਤੁਸੀਂ ਉਹਨਾਂ ਨੂੰ ਇਸੇ ਸ਼ਬਦ ਦੇ ਨਾਲ ਸੰਬੋਧਨ ਕਰੋਗੇ? ਜਿਸ ਭੈਣ ਦੇ ਲਈ ਤੁਸੀਂ ਇਹ ਸ਼ਬਦਾਵਲੀ ਯੂਜ਼ ਕਰ ਰਹੇ ਹੋ, ਕੀ ਤੁਹਾਨੂੰ ਇਹ ਚੀਜ਼ ਸ਼ੋਭਾ ਦਿੰਦੀ ਆ? ਤੁਸੀਂ ਦੇਖੋ ਕਿ ਮੈਂ ਨਾ ਚੀਜ਼ਾਂ ਨੂੰ ਬੜੀਆਂ ਗਹਿਰਾਈ ਦੇ ਨਾਲ ਮੈਂ ਇੱਕ ਤਰੀਕੇ ਨਾਲ ਬੜਾ ਸੰਵੇਦਨਸ਼ੀਲ ਆ, ਹਨਾ? ਤੇ ਸਾਡਾ ਟਰਸਟ ਹਮੇਸ਼ਾ ਹੀ ਚੀਜ਼ਾਂ ਨੂੰ ਬੜਾ, ਮੈਂ ਆਪਣੀਆਂ ਜਦੋਂ ਭੈਣਾਂ ਦੇ ਨਾਲ ਗੱਲ ਕੀਤੀ, ਸਾਡੇ ਸਾਰੇ ਟਰਸਟ ਦੀਆਂ ਇਹ ਭੈਣਾਂ ਖੜੀਆਂ ਨੇ, ਹੋਰ ਵੀ ਸਾਡੇ ਨਾਲ ਪੰਜਾਬ ਭਰ ਤੋਂ 650 ਦੇ ਕਰੀਬ ਲਗਭਗ ਜਿਹੜੀਆਂ ਮਹਿਲਾਵਾਂ ਜੁੜੀਆਂ ਹੋਈਆਂ ਨੇ, ਉਹਨਾਂ ਸਾਰਿਆਂ ਦੇ ਨਾਲ ਜਦੋਂ ਮੈਂ ਗੱਲ ਕੀਤੀ ਤਾਂ ਉਹਨਾਂ ਸਾਰਿਆਂ ਨੂੰ ਇੱਕ ਇਤਰਾਜ਼ ਪ੍ਰਗਟ ਕੀਤਾ। ਇਹ ਨਹੀਂ ਕਿ ਮੈਂ ਇਕੱਲੀ ਉੱਠ ਕੇ ਜਿਹੜੀ ਹੈਗੀ ਇੱਥੇ ਆ ਗਈ ਹਾਂ। ਸਾਰਿਆਂ ਦੇ ਨਾਲ ਜਦੋਂ ਅਸੀਂ ਗੱਲ ਕੀਤੀ ਹੈ ਤੇ ਹਰ ਇੱਕ ਦਾ ਜਿਹੜਾ ਇਤਰਾਜ਼ ਸੀ ਕਿ ਨਹੀਂ, ਜਿਹੜੀ ਸ਼ਬਦਾਵਲੀ ਹੈਗੀ ਮਾੜੀ ਹੈ।
ਪਰ ਤੁਹਾਨੂੰ ਕੀ ਲੱਗਦਾ ਕੱਲਾ Jazzy B ਨੇ ਇਹ ਤੁਸੀਂ ਨੋਟ ਕੀਤਾ ਜਾਂ ਬਹੁਤ ਸਾਰੇ Entertainment ਇੰਡਸਟਰੀ ਦੇ ਵਿੱਚ ਇਸ ਤਰ੍ਹਾਂ ਦੇ ਮਤਲਬ ਬਹੁਤ ਸਾਰੇ ਸੰਬੋਧਨ ਨੇ? ਇੱਕ ਹੁਣ ਫਿਲਮ ਵੀ ਆਈ ਸੀ, ਉਹਦੇ ਵਿੱਚ ਵੀ ਜਿਹੜਾ ਔਰਤ ਦੇ ਖਿਲਾਫ ਭੂਤਨੀ ਸ਼ਬਦ ਵਰਤਿਆ ਗਿਆ, ਜਾਂ ਬਹੁਤ ਸਾਰੇ ਗਾਇਕ ਨੇ, ਪਟੋਲਾ ਕਹਿ ਲਓ ਜਾਂ ਆਮ ਤੌਰ ਤੇ ਜਿਹੜੇ ਸ਼ਬਦ ਨੇ ਜਿਹੜੇ ਇਸ ਤਰ੍ਹਾਂ ਦੇ ਵਰਤੇ ਜਾ ਰਹੇ ਨੇ, ਜਾਂ ਤੁਸੀਂ ਇਹਨਾਂ ਨੂੰ ਨੋਟ ਕਰਦੇ ਹੋ, ਜਾਂ ਤੁਸੀਂ ਹੁਣ ਤੁਸੀਂ ਇੱਕ ਪੱਤਰਕਾਰ ਵੀ ਤੇ ਬਹੁਤ ਸਾਰੇ ਸਾਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਫੇਸ ਕਰਨੀਆਂ ਪੈਂਦੀਆਂ ਚੀਜ਼ਾਂ ਤੁਸੀਂ ਵੀ ਦੇਖਦੇ ਹੋ, ਪਰ ਤੁਸੀਂ ਹੁਣ ਇੱਕ ਕਿਉਂਕਿ ਫਾਊਂਡੇਸ਼ਨ ਆ, ਤੁਹਾਡਾ ਟਰਸਟ ਆ, ਉਹਦੇ ਥਰੂ ਹੁਣ ਤੁਸੀਂ ਜਿਹੜੀ ਆਵਾਜ਼ ਆ ਜਿਹੜੀ ਬੁਲੰਦ ਕਰ ਰਹੇ ਹੋ ਔਰਤਾਂ ਦੀ, ਤੁਹਾਨੂੰ ਕੀ ਲੱਗਦਾ ਕਿ ਜੇਕਰ ਇਹਨਾਂ ਦੇ ਖਿਲਾਫ ਮਿਸਾਲੀ ਕਾਰਵਾਈ ਹੁੰਦੀ ਆ ਤਾਂ ਸ਼ਾਇਦ ਅੱਗੇ ਤੋਂ ਕੋਈ ਗਾਇਕ ਸਿੱਧਾ ਜਿਹੜਾ ਔਰਤ ਨੂੰ ਇਸ ਤਰ੍ਹਾਂ ਦਾ ਜਿਹੜਾ ਸ਼ਬਦ ਨਹੀਂ ਵਰਤੂਗਾ?
ਦੇਖੋ, ਇਹਨਾਂ ਸਾਰੇ ਕਲਾਕਾਰਾਂ ਦੇ ਲਈ ਜਿਨ੍ਹਾਂ ਨੇ ਵੀ ਔਰਤ ਦੇ ਬਾਰੇ ਮਾੜੀ ਸ਼ਬਦਾਵਲੀ ਬੋਲੀ ਆ, ਉਹਨਾਂ ਦੇ ਦੋ ਸ਼ਬਦ। ਕੀ ਕਹਾਂ ਇਹਨਾਂ ਕਲਾਕਾਰਾਂ ਨੂੰ, ਕੀ ਕਹਾਂ ਇਹਨਾਂ ਗੀਤਕਾਰਾਂ ਨੂੰ, ਔਰਤ ਦੀ ਕੁੱਖੋਂ ਜਨਮ ਲੈ ਕੇ ਔਰਤ ਨੂੰ ਹੀ ਭੰਡਣ ਵਾਲੇ ਵੱਡੇ ਫਨਕਾਰਾਂ ਨੂੰ। ਇੱਕ ਪਾਸੇ ਤੁਸੀਂ ਐਡੇ ਵੱਡੇ ਵੱਡੇ ਫਨਕਾਰ ਹੋ, ਤੁਹਾਨੂੰ ਦੇਸ਼ ਦਾ ਯੂਥ, ਤੁਹਾਨੂੰ ਪੰਜਾਬ ਦਾ ਯੂਥ ਫੋਲੋ ਕਰਦਾ ਏ। ਜੇਕਰ ਤੁਸੀਂ ਭੇਡ ਕਹਿ ਕੇ ਬੁਲਾ ਰਹੇ ਹੋ ਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਹੋਰ ਸਾਡੇ ਦੇਸ਼ ਦੇ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਨੇ, ਉਹ ਨਹੀਂ ਆਪਣੀਆਂ ਜਿਹੜੀਆਂ ਉਹਨਾਂ ਦੀਆਂ ਗਰਲਫ੍ਰੈਂਡਸ ਹੋਣਗੀਆਂ ਜਾਂ ਹੋਰ ਜਿਹੜੀਆਂ ਲੇਡੀਜ਼ ਹੋਣਗੀਆਂ, ਉਹਨਾਂ ਨੂੰ ਭੇਡੇ ਕਹਿ ਕੇ ਬੁਲਾਉਣਗੀਆਂ? ਕੀ ਇਹ ਇੱਕ ਉਚਿਤ ਸ਼ਬਦਾਵਲੀ ਹੈ? ਮੇਰਾ ਤੁਹਾਡੇ ਸਾਰਿਆਂ ਨੂੰ ਸਵਾਲ ਹੈ, ਕੀ ਇਹ ਹੋਣਾ ਚਾਹੀਦਾ?
ਪਰ ਹੁਣ ਤੁਹਾਨੂੰ ਕੀ ਲੱਗਦਾ ਵੀ ਜੇ ਤੁਸੀਂ ਕੰਪਲੇਂਟ ਕੀਤੀ ਆ, ਮੈਡਮ ਨੇ ਵੀ ਭਰੋਸਾ ਦਿੱਤਾ ਵੀ ਕਾਰਵਾਈ ਕਰਾਂਗੇ, ਤੁਹਾਨੂੰ ਲੱਗਦਾ ਜੇ ਕਾਰਵਾਈ ਹੁੰਦੀ ਆ ਸ਼ਾਇਦ ਅੱਗੇ ਤੋਂ ਕੋਈ ਨਾ ਕੋਈ ਗਾਇਕ ਜਿਹੜਾ ਜਾਂ ਲੇਖਕ ਆ ਉਹ 20 ਵਾਰ ਸੋਚੂਗਾ ਕਿ ਨਹੀਂ, ਅਸੀਂ ਨਹੀਂ ਇਸ ਤਰ੍ਹਾਂ ਦੀ ਜਿਹੜੀ ਆ ਔਰਤ ਦੇ ਖਿਲਾਫ ਲਿਖਣਾ?
ਦੇਖੋ, ਮੈਡਮ ਲਾਲੀ ਗਿੱਲ ਜੀ ਦੇ ਨਾਲ ਜਦੋਂ ਮੇਰੀ ਇਸ ਮੁੱਦੇ ਦੇ ਉੱਤੇ ਫੋਨ ਦੇ ਉੱਤੇ ਵਾਰਤਾਲਾਪ ਸੈਟਰਡੇ ਨੂੰ ਹੋਈ ਤਾਂ ਉਹਨਾਂ ਨੇ ਕਿਹਾ ਸੀ ਕਿ ਹਰਦੀਪ, ਤੁਸੀਂ ਜ਼ਰੂਰ ਆਓ, ਅਸੀਂ ਇਹਦਾ ਜਿਹੜਾ ਨੋਟਿਸ ਲਵਾਂਗੇ। ਅੱਜ ਵੀ ਜਦੋਂ ਅਸੀਂ ਉਹਨਾਂ ਨੂੰ ਇਹ ਆਪਣਾ ਜਿਹੜਾ ਮੰਗ ਪੱਤਰ ਦਿੱਤਾ ਕਿ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇ, ਤਾਂ ਉਹਨਾਂ ਨੇ ਭਰੋਸਾ ਦਿੱਤਾ ਏ ਕਿ ਕਾਰਵਾਈ ਹੋਵੇਗੀ। ਦੇਖੋ, ਅਸੀਂ ਚਾਹੇ ਪੰਜਾਬ ਸਰਕਾਰ ਦੀ ਗੱਲ ਕਰ ਲਈਏ, ਹਨਾ, ਪੰਜਾਬ ਸਰਕਾਰ ਦਾ ਹੀ ਇੱਕ ਹਿੱਸਾ ਨੇ ਇਹ ਜਿਹੜਾ ਕਮਿਸ਼ਨ ਆ, ਲਗਾਤਾਰ ਜਿਹੜਾ ਹੈਗਾ ਵਧੀਆ ਤਰੀਕੇ ਦੇ ਨਾਲ ਕੰਮ ਕਰ ਰਿਹਾ। ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਇਸ ਥਾਂ ਤੋਂ ਜਿਹੜਾ ਹੈਗਾ ਇਹ ਅਪੀਲ ਕਰਦੇ ਹਾਂ, ਕਿਉਂਕਿ ਉਹ ਤਾਂ ਆਪ ਇੱਕ ਕਲਾਕਾਰ ਰਹੇ ਨੇ, ਹਨਾ? ਤੇ ਤੁਸੀਂ ਦੇਖੋ ਕਿ ਜੇਕਰ ਕਲਾਕਾਰ ਕੋਈ ਵੀ ਸੈਲੀਬ੍ਰਿਟੀਜ਼ ਇਦਾਂ ਦੀ ਜਿਹੜੀਆਂ ਸ਼ਬਦਾਵਲੀ ਨੂੰ ਬੋਲਣਗੇ ਤੇ ਵਾਕਈ ਜਿਹੜੀ ਉਹ ਸ਼ਬਦਾਵਲੀ ਦਾ ਬਹੁਤ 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 ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਜਿਹੜਾ ਹੈਗਾ ਬੁਰਾ ਅਸਰ ਪਵੇਗਾ। ਤੇ ਮੇਰੀ ਦੋਨੋਂ ਹੱਥ ਜੋੜ ਕੇ Jazzy B ਜੀ ਨੇ, ਚਾਹੇ ਤੁਸੀਂ ਮੇਰੇ ਨਾਲੋਂ ਉਮਰ ਦੇ ਵਿੱਚ ਬਹੁਤ ਜ਼ਿਆਦਾ ਵੱਡੇ ਹੋ, ਸਤਿਕਾਰਯੋਗ ਹੋ, ਲੇਕਿਨ ਕਹਿੰਦੇ ਨੇ ਕਿ ਗਿਵ ਰਿਸਪੈਕਟ, ਟੇਕ ਰਿਸਪੈਕਟ। ਜੇ ਤੁਸੀਂ ਸਤਿਕਾਰ ਦਿਓਗੇ ਤਾਂ ਤੁਹਾਨੂੰ ਸਤਿਕਾਰ ਮਿਲੇਗਾ। ਜੇ ਸਿਰਫ ਤੇ ਸਿਰਫ ਵਿਊਜ਼ ਦੇ ਚੱਕਰ ਦੇ ਵਿੱਚ, ਪ੍ਰਸਿੱਧੀ ਦੇ ਚੱਕਰ ਵਿੱਚ, ਪ੍ਰਸਿੱਧੀ ਤਾਂ ਦੇਖੋ ਤੁਹਾਨੂੰ ਪਰਮਾਤਮਾ ਨੇ ਵੈਸੇ ਹੀ ਪਹਿਲਾਂ ਹੀ ਬਹੁਤ ਜ਼ਿਆਦਾ ਦਿੱਤੀ ਆ, ਹੁਣ ਇਹ ਗੀਤ ਗਾਉਣ ਦੀ ਆਖਿਰ ਤੁਹਾਨੂੰ ਜ਼ਰੂਰਤ ਕੀ ਪੈ ਗਈ ਸੀ?
ਠੀਕ ਆ, ਬਿਲਕੁਲ। ਮਮਤਾ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਇੱਕ ਤੁਸੀਂ ਪੱਤਰਕਾਰ ਤੌਰ ਤੇ ਤੁਸੀਂ ਰੋਜ਼ ਵਿਚਰਦੇ ਹੋ, ਤੁਹਾਨੂੰ ਕੀ ਲੱਗਦਾ ਕਿ ਇਸ ਤਰ੍ਹਾਂ ਦੀ ਸ਼ਬਦਾਵਲੀ ਆ ਜਿਹੜੀ ਤੁਸੀਂ ਹੁਣ ਤਾਂ ਚਲੋ Jazzy B ਨੇ ਗਾਇਆ, ਬਹੁਤ ਸਾਰੇ ਜਿਹੜੇ ਨਹੀਂ Entertainment ਇੰਡਸਟਰੀ ਨਾਲ ਜੁੜੇ ਹੋਏ ਉਹ ਵੀ ਔਰਤਾਂ ਦੇ ਬਾਰੇ ਇਸ ਤਰ੍ਹਾਂ ਦੇ ਸ਼ਬਦ ਬੋਲਦੇ ਨੇ, ਦਿਸ਼ਾ ਫਾਊਂਡੇਸ਼ਨ ਉਹਨਾਂ ਬਾਰੇ ਵੀ ਆਵਾਜ਼ ਚੁੱਕੂਗੀ?
ਦੇਖੋ, ਜਿੱਦਾਂ ਜਿੱਦਾਂ ਜੋ ਜੋ ਨੋਟਿਸ ਵਿੱਚ ਆਂਦਾ ਜਾਏਗਾ, ਕਿਉਂਕਿ ਦੇਖੋ ਫਿਲਹਾਲ ਤਾਂ ਸਾਡੇ ਨੋਟਿਸ ਵਿੱਚ ਇਹੀ Jazzy B ਦਾ ਆਇਆ ਸੀ, ਜਾਂ ਜਿੱਦਾਂ ਉੱਪਰ ਗੱਲ ਚੱਲ ਰਹੀ ਸੀਗੀ ਕਿ ਜੱਟ ਨੂੰ ਚੁੜੇਲ ਚਮੜੀ, ਠੀਕ ਹੈ, ਤੇ ਇੱਦਾਂ ਦੇ ਬਹੁਤ ਸਾਰੇ ਵਰਡਸ ਹੈਗੇ ਜਿਹੜੇ ਕਿ ਅਸੀਂ ਹਾਸੇ ਮਜ਼ਾਕ ਵਿੱਚ ਵੀ ਯੂਜ਼ ਕਰ ਲੈਂਦੇ ਹਾਂ। ਚਲੋ ਉਹ ਇੱਕ ਯਾਰੀ ਦੋਸਤੀ ਦਾ ਗੱਲ ਹੁੰਦਾ, ਪਰ ਜੇ ਅਸੀਂ ਪਬਲਿਕਲੀ ਇਸ ਚੀਜ਼ ਨੂੰ ਇੱਕ ਐਜ਼ ਏ ਅਸੀਂ ਕਹਿ ਲਓ ਕਿ ਤੁਸੀਂ ਐਜ਼ ਅ ਸਿੰਗਰ ਜਾਂ ਤੁਸੀਂ ਐਜ਼ ਏ ਕੋਈ ਐਕਟਰ ਇਸ ਚੀਜ਼ ਨੂੰ ਯੂਜ਼ ਕਰ ਰਹੇ ਹੋ, ਤਾਂ ਇੱਕ ਯੂਥ ਨੂੰ ਸੰਦੇਸ਼ਾ ਹੁੰਦਾ ਹੈ ਕਿ ਤੁਸੀਂ ਯੂਥ ਨੂੰ ਇਸ ਚੀਜ਼ ਵਾਸਤੇ ਜਿਹੜਾ ਹੈਗਾ ਤੁਸੀਂ ਉਹਨਾਂ ਨੂੰ ਗਾਈਡ ਕਰ ਰਹੇ ਹੋ ਕਿ ਹਾਂ ਵੀ ਇਹ ਚੀਜ਼ ਜਿਹੜੀ ਹੈਗੀ ਅਸੀਂ ਯੂਜ਼ ਕਰ ਰਹੇ ਹੋ ਤਾਂ ਤੁਸੀਂ ਵੀ ਸਾਨੂੰ ਫੋਲੋ ਕਰੋ। ਮਤਲਬ ਇਹ ਚੀਜ਼ ਬੈਟਰ ਨਹੀਂ ਹੈਗੀ ਔਰ ਇਹ ਮਤਲਬ ਸ਼ਾਇਦ ਹੋ ਸਕਦਾ ਕਿਉਂਕਿ ਸਾਡੀ ਆਉਣ ਵਾਲੀ ਜਨਰੇਸ਼ਨ ਆਉਣ ਵਾਲੇ ਸਮੇਂ ਵਿੱਚ ਅੱਗੇ ਦੀ ਅੱਗੇ ਜੇ ਆਪਾਂ ਸੋਚੀਏ ਸੋਸ਼ਲ ਮੀਡੀਆ ਕਰਕੇ ਬਹੁਤ ਜ਼ਿਆਦਾ ਹੱਥੋਂ ਨਿਕਲ ਰਹੀ ਹੈ, ਇਹ ਸਾਨੂੰ ਸਭ ਨੂੰ ਪਤਾ ਹੈਗਾ। ਕਿਉਂਕਿ ਜੇ ਅਸੀਂ ਆਪਣੀ ਉਹਦੇ ਨਾਲ ਆਪਣੀ ਗਰੋਨ ਅਪ ਨਾਲ ਜਾਂ ਹੁਣ ਦੀ ਗਰੋਇੰਗ ਅਪ ਏਜਸ ਨਾਲ ਕੰਪੈਰੀਜ਼ਨ ਕਰੀਏ ਤਾਂ ਦੋਵਾਂ ਵਿੱਚ ਬਹੁਤ ਫਰਕ ਪੈ ਚੁੱਕਾ। ਤਾਂ ਇਹਦੇ ਵਿੱਚ ਜੇ ਸੋਸ਼ਲ ਮੀਡੀਆ ਜਾਂ ਆਪਾਂ ਇਹਨਾਂ ਕਲਾਕਾਰਾਂ ਦੀ ਗੱਲ ਕਰਦੇ ਹਾਂ ਤਾਂ ਇਹਨਾਂ ਕਲਾਕਾਰਾਂ ਨੂੰ ਅੱਜ ਦੇ ਟਾਈਮ 'ਚ ਇਸ ਸੋਸ਼ਲ ਮੀਡੀਆ ਜਾਂ ਇਸ ਫਿਲਮੀ ਦੁਨੀਆ ਕਰਕੇ ਬਹੁਤ ਸੋਚ ਕੇ ਚੱਲਣਾ ਚਾਹੀਦਾ ਤਾਂ ਕਿ ਯੂਥ ਨੂੰ ਸੇਧ ਮਿਲੇ।
ਠੀਕ ਆ, ਬਿਲਕੁਲ। ਇੱਕ ਬਿਲਕੁਲ ਮੇਰਾ ਇੱਕ ਸਵਾਲ ਆ ਲਾਸਟ, ਕੀ ਲੱਗਦਾ ਇੱਕ ਮੈਮ ਨੇ ਜੋ ਕਿਹਾ ਸੋਸ਼ਲ ਮੀਡੀਆ ਤੇ ਬਹੁਤ ਜਿਹੜੀ ਸ਼ਬਦਾਵਲੀ ਆ, ਜੇ ਮੰਨ ਲਾ ਜੇ ਕੋਈ ਔਰਤ ਨੇ ਜਾਂ ਕੋਈ ਉੱਥੇ ਕੋਈ ਭਾਸ਼ਣ ਆ ਜਾਂ ਕੋਈ ਹੋਰ ਕਿਸ ਤਰ੍ਹਾਂ ਦੀ ਸਪੀਚ ਵੀ ਆ, ਉਹ ਜਦੋਂ ਦਿੱਤੀ ਹੈ ਸੋਸ਼ਲ ਮੀਡੀਆ ਤੇ ਬੜੇ ਭੈੜੇ ਕਮੈਂਟ ਆਉਂਦੇ ਨੇ, ਇਹਨੂੰ ਲੈ ਕੇ ਤੁਸੀਂ ਈਵਨ ਕਿ ਮਹਿਲਾ ਕਮਿਸ਼ਨ ਬੈਠੇ ਨੇ, ਕੋਈ ਐਕਸ਼ਨ ਹੋ ਸਕਦਾ ਜਾਂ ਤੁਹਾਨੂੰ ਲੱਗਦਾ ਕਿ ਸਿਰਫ ਉਹ ਉੱਥੇ ਤੱਕ ਹੀ ਸੀਮਤ ਆ, ਕਿਉਂਕਿ ਜੇਕਰ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਵੇ ਸ਼ਾਇਦ ਕਿਤੇ ਨਾ ਕਿਤੇ ਬੰਦਸ਼ ਆ ਜਿਹੜੀ ਕਿਤੇ ਨਾ ਕਿਤੇ ਰੁਕ ਸਕਦੀ ਹੈ?
ਦੇਖੋ, ਬੀਇੰਗ ਆ ਟਰਸਟ ਦੇ ਮੈਂਬਰ ਹੋਣ ਦੇ ਨਾਤੇ ਜਾਂ ਤੁਸੀਂ ਕਹਿ ਦਿਓ ਪ੍ਰਧਾਨ ਹੋਣ ਦੇ ਨਾਤੇ, ਮੇਰੇ ਵੱਲੋਂ ਜਿਹੜੀ ਹਮੇਸ਼ਾ ਹੀ ਜਿਹੜੀ ਕੋਸ਼ਿਸ਼ ਰਹੇਗੀ, ਕਿਤੇ ਵੀ ਜਿੱਥੇ ਔਰਤ ਦੇ ਮਾਨ ਸਨਮਾਨ ਨੂੰ ਠੇਸ ਪਹੁੰਚੀ ਆ ਤਾਂ ਸਿੱਧੇ ਤੌਰ ਤੇ, ਕਿਉਂਕਿ ਮੈਂ ਵੀ ਇੱਕ ਔਰਤ ਆ, ਤਾਂ ਮੇਰਾ ਦਿਲ ਰੋਂਦਾ ਏ ਤੇ ਇਹ ਰੋਣਾ ਮੈਨੂੰ ਬਰਦਾਸ਼ਤ ਨਹੀਂ ਹੈ, ਕਿਉਂਕਿ ਪਰਮਾਤਮਾ ਨੇ ਸਾਨੂੰ ਬੜੀ ਸ਼ਕਤੀ ਦਿੱਤੀ ਆ। ਉਸ ਸ਼ਕਤੀ ਨੂੰ ਸਾਡੀਆਂ ਜਿੰਨੀਆਂ ਵੀ ਭੈਣਾਂ ਨੇ ਪੂਰੇ ਪੰਜਾਬ ਭਰ ਤੋਂ, ਪੂਰੇ ਦੇਸ਼ ਭਰ ਤੋਂ, ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਜਾਗ ਭੈਣੇ ਜਾਗ। ਜਾਗ ਭੈਣੇ ਜਾਗ ਮੁਹਿੰਮ ਦੇ ਵਿੱਚ ਅਸੀਂ ਔਰਤਾਂ ਨੂੰ ਜਾਗਰੂਕ ਕਰਦੇ ਹਾਂ ਕਿ ਸਿਰਫ ਤੇ ਸਿਰਫ ਤੁਸੀਂ ਹੱਕਾਂ ਦੀ ਮੰਗ ਨਹੀਂ ਕਰਨੀ, ਇਹ ਨਹੀਂ ਕਿ ਮੈਨੂੰ ਇਹ ਚੀਜ਼ ਚਾਹੀਦੀ ਆ, ਮੇਰੇ ਲਈ ਆਜ਼ਾਦੀ ਹੋਣੀ ਚਾਹੀਦੀ ਆ, ਮੇਰੇ ਲਈ ਸਾਰੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਮੇਰੇ ਲਈ ਵਿਵਹਾਰਿਕ ਮੰਚ ਇਹੋ ਜਿਹਾ ਹੋਣਾ ਚਾਹੀਦਾ, ਮੇਰੇ ਖਿਲਾਫ ਕੋਈ ਬੋਲੇ ਨਾ। ਜਿੱਥੇ ਤੁਸੀਂ ਗਲਤ ਕਰੋਗੇ ਉੱਥੇ ਤੁਹਾਡੇ ਲਈ ਲੋਕਾਂ ਨੇ ਬੋਲਣਾ ਹੈ। ਤੁਹਾਨੂੰ ਤੁਹਾਡੇ ਕਰਤੱਵਾਂ ਦੀ ਸਮਝ ਹੋਣੀ ਚਾਹੀਦੀ ਆ। ਜੇਕਰ ਤੁਸੀਂ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਤੁਹਾਡੇ ਕਰਤੱਵ ਕੀ ਨੇ। ਹੁਣ ਐਸਾ ਤਾਂ ਨਹੀਂ ਕਿ ਪਰਿਵਾਰ ਤੇ ਜਿਹੜਾ ਤੁਹਾਨੂੰ ਕਿਸੇ ਚੀਜ਼ ਲਈ ਰੋਕ ਰਿਹਾ ਹੋਵੇ ਤੇ ਤੁਸੀਂ ਆਪਣਾ ਸਿਰਫ ਤੇ ਸਿਰਫ ਆਪਣੇ ਲਈ ਸਭ ਕੁਝ ਕਰਨ ਦੇ ਲਈ, ਆਪਣੀ ਜਿਹੜੀ ਹਉਮੈ ਨੂੰ ਪੱਠੇ ਪਾਉਣ ਦੇ ਲਈ ਮੈਂ ਤੇ ਸਿਰਫ ਮੈਂ ਦੇ ਵਿੱਚ ਜਿਉਣਾ ਪਸੰਦ ਕਰੋ, ਇਹ ਗਲਤ ਹੋਵੇਗਾ। ਇਸ ਲਈ ਬੇਹੱਦ ਲਾਜ਼ਮੀ ਹੈ ਕਿ ਆਵਾਜ਼ ਚੁੱਕਣੀ। ਹੁਣ ਤੁਸੀਂ ਜਿਹੜੀ ਗੱਲ ਕੀਤੀ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਸ਼ਬਦਾਵਲੀ ਹੈਗੀ ਬਹੁਤ ਮਾੜੀ ਵਰਤੀ ਜਾਂਦੀ ਆ, ਵਾਕਈ ਵਰਤੀ ਜਾਂਦੀ ਆ।
ਪਰ ਉਹਨਾਂ ਸਾਰੇ ਹੀ ਲੋਕਾਂ ਨੂੰ ਜਿਹੜੇ ਮਾੜੀ ਸ਼ਬਦਾਵਲੀ ਵਰਤਦੇ ਨੇ, ਮੇਰੇ ਦੋਨੋਂ ਹੱਥ ਜੋੜ ਕੇ, ਵੀਰੋ, ਤੁਹਾਡੇ ਘਰ ਵੀ ਭੈਣਾਂ ਨੇ, ਤੁਹਾਡੇ ਘਰ ਵੀ ਇੱਕ ਮਾਂ ਹੈ, ਇੱਕ ਮਾਂ ਦੀ ਕੁੱਖੋਂ ਹੀ ਤੁਸੀਂ ਜਨਮ ਲਿਆ ਹੈ। ਜਦੋਂ ਉਹੋ ਜਿਹੀ ਸ਼ਬਦਾਵਲੀ ਮੀਡੀਆ ਦੇ ਉੱਤੇ ਜੇਕਰ ਤੁਹਾਡੀ ਮਾਂ ਦੇ ਸਾਹਮਣੇ ਆ ਜੇ, ਤਾਂ ਸੋਚੋ ਤੁਸੀਂ ਕਿੰਨਾ ਸ਼ਰਮਿੰਦਗੀ ਦੇ ਨਾਲ ਉਹਦਾ ਸਿਰ ਝੁਕਦਾ ਹੋਣਾ।
ਠੀਕ ਹੈ, ਧੰਨਵਾਦ ਜੀ। ਬਿਲਕੁਲ ਹਰਦੀਪ ਵਿਰਕ ਸੀ, ਪੂਰੀ ਫਾਊਂਡੇਸ਼ਨ ਇਹਨਾਂ ਦੀ ਜਿਹੜੀ ਆ ਦਿਸ਼ਾ ਫਾਊਂਡੇਸ਼ਨ ਦੇ ਨਾਲ ਜਿਹਨੇ ਟਰਸਟਾਂ ਜੁੜੇ ਹੋਏ ਨੇ, ਮੈਂਬਰ ਨੇ, ਉਹ ਕਹਿੰਦੇ ਸੀ ਔਰਤਾਂ ਦੇ ਹੱਕਾਂ ਦੀ ਜਿਹੜੀ ਆਵਾਜ਼ ਆ ਉਹ ਬੁਲੰਦ ਕਰਦੇ ਰਹਾਂਗੇ, ਔਰਤਾਂ ਦੇ ਅਧਿਕਾਰਾਂ ਪ੍ਰਤੀ ਜਾਗਰੂਕ ਕਰਦਾ ਰਹਾਂਗੇ। ਤੇ ਅੱਜ ਜਿਸ ਤਰ੍ਹਾਂ Jazzy B ਵੱਲੋਂ ਗਾਣੇ ਦੇ ਵਿੱਚ ਔਰਤ ਨੂੰ ਭੇਡਾਂ ਕਿਹਾ ਗਿਆ, ਉਹਨੂੰ ਲੈ ਕੇ ਉਹ ਕਹਿੰਦੇ ਸਾਡੇ ਮਨ ਨੂੰ ਜਿਹੜੀ ਆ ਠੇਸ ਪਹੁੰਚੀ ਆ, ਜਿਹਨੂੰ ਲੈ ਕੇ ਇਸ ਜੱਗ ਜਨਨੀ ਜਿਹਨੇ ਪੀਰਾਂ ਪੈਗੰਬਰਾਂ ਨੂੰ ਜਿਹੜਾ ਜਨਮ ਦੇਣ ਵਾਲੀ ਔਰਤ ਦੇ ਖਿਲਾਫ ਇਸ ਤਰ੍ਹਾਂ ਦੀ ਜਦੋਂ ਐਂਟਰਟੇਨਮੈਂਟ ਇੰਡਸਟਰੀ ਦੇ ਵਿੱਚ ਸ਼ਬਦ ਬੋਲੇ ਜਾਂਦੇ ਨੇ, ਤਾਂ ਇਹ ਜਿਹੜੇ ਸ਼ਬਦ ਨੇ ਹਰ ਔਰਤ ਦੇ ਜਿਹੜਾ ਠੇਸ ਪਹੁੰਚਾਉਂਦੇ ਨੇ, ਤੇ ਇਸ ਲਈ ਉਹ ਚਾਹੁੰਦੇ ਨੇ ਕਿ ਇਹਨਾਂ ਦੇ ਖਿਲਾਫ ਮਿਸਾਲੀ ਕਾਰਵਾਈ ਕੀਤੀ ਜਾਵੇ ਤਾਂ ਕਿ ਅੱਗੇ ਤੋਂ ਕੋਈ ਲੇਖਕ ਜਾਂ ਗਾਇਕ ਜਿਹੜਾ ਔਰਤਾਂ ਨੂੰ ਜਿਹੜਾ ਭੱਦੇ ਸ਼ਬਦਾਵਲੀ ਦੇ ਵਿੱਚ ਨਾ ਵਰਤੇ। ਤੇ ਹੋਰ ਜੇਕਰ ਕਾਰਵਾਈ ਹੁੰਦੀ ਆ ਫਿਰ ਬੇਸ਼ੱਕ ਮੰਗ ਪੱਤਰ ਦੇ ਕੇ ਆਏ ਨੇ। ਹੁਣ ਅੱਗੇ ਜਿਹੜਾ ਮਹਿਲਾ ਕਮਿਸ਼ਨ ਨੂੰ ਵੀ ਜਿਹੜਾ ਗੱਲਬਾਤ ਕੀਤੀ ਆ ਰਾਜ ਲਾਲ ਦੀ ਗੱਲ, ਉਹ ਕੀ ਕਹਿੰਦੇ ਨੇ ਉਹ ਵੀ ਤੁਹਾਨੂੰ ਸੁਣਾਉਂਦੇ ਆ।